ਜਦੋਂ ਪੰਜਾਬ ਪੰਜਾਬੀ ਸੂਬਾ ਬਣਾਇਆ, ਉਦੋਂ ਅਸਲ 'ਚ ਪੰਜਾਬੀ ਸੂਬਾ ਨਹੀਂ ਬਣਾਇਆ। ਜਿਹੜੇ ਨਿਯਮਾਂ ਤੇ ਦੂਜੇ ਸੂਬੇ ਬਣਾਏ, ਇਹਨਾਂ ਨੇ ਪੰਜਾਬ ਵੰਡਿਆ। ਅਸਲ ਦੇ ਵਿੱਚ ਵੰਡਣ ਦੇ ਵਿੱਚੋਂ ਕੀ ਹੋਏ? ਦੂਜੇ ਸੂਬਿਆਂ ਦੀ ਰਾਜਧਾਨੀ ਉਹਨਾਂ ਦਾ ਹੱਕ ਸੀ, ਉਹਨਾਂ ਦੇ ਕੁਦਰਤੀ ਸਾਧਨ ਉਹਨਾਂ ਦਾ ਹੱਕ ਸੀ, ਉਹਨਾਂ ਦੇ ਪਾਣੀਆਂ ਤੇ ਰਿਪੇਰੀਅਨ ਕਾਨੂੰਨ ਲਾਗੂ ਹੋ ਕੇ ਉਹਨਾਂ ਦਾ ਹੱਕ ਸੀ, ਉਹਨਾਂ ਦੇ ਬੋਲੀ ਵਾਲੇ ਇਲਾਕੇ ਜਿਵੇਂ ਪਿੰਡ ਨੂੰ ਇਕਾਈ ਮੰਨ ਕੇ ਕੀਤਾ ਗਿਆ ਸੀ ਜਾਂ ਸ਼ਾਇਦ ਤਹਿਸੀਲ ਨੂੰ ਕੀਤਾ ਗਿਆ ਹੋਵੇ, ਮੈਂ ਪੂਰੀ ਤਰ੍ਹਾਂ ਕਲੀਅਰ ਨਹੀਂ, ਉਹ ਲਗਭਗ ਠੀਕ ਬਣੇ, ਉਹ ਤੋਂ ਬਾਅਦ ਦੇ ਵਿੱਚ ਵੀ ਬਣੇ। ਪੰਜਾਬ ਨੂੰ ਇਹ ਜਾਮਣ ਨੂੰ ਰੋਗ ਲਾਤਾ ਵੀ ਇਹਦੇ ਕੁਦਰਤੀ ਸਾਧਨ ਸੀ ਜਿਹੜੇ, ਉਹ ਵੀ ਸਾਂਝੇ ਕਰ ਲਏ। ਜਿਹੜੀ ਦਸ ਸਾਲਾਂ ਲਈ ਜਾਂ ਪੰਜ ਸਾਲਾਂ ਲਈ ਰਾਜਧਾਨੀ ਸੀ, ਓਨਾ ਚਿਰ ਹਰਿਆਣਾ ਨੇ ਬਣਾਉਣੀ ਸੀ, ਉਹ ਵੀ ਸਾਂਝੀ ਕਰ ਲਈ। ਪੰਜਾਬ ਯੂਨੀਵਰਸਿਟੀ ਵੀ ਸਾਂਝੀ ਹੋ ਗਈ, ਸ਼੍ਰੋਮਣੀ ਕਮੇਟੀ ਵੀ ਇੱਕ ਹਿਸਾਬ ਨਾਲ ਸਾਂਝੀ ਹੋ ਗਈ ਉਹਨਾਂ ਵੇਲਿਆਂ ਦੀ ਜੇ ਆਪਾਂ ਗੱਲ ਕਰੀਏ। ਹੁਣ ਇਹ ਸਾਰੇ ਕਾਸੇ ਨੂੰ ਲਗਾਤਾਰ ਕੇਂਦਰ ਆ ਜਿਹੜਾ ਆਪਦੇ ਹੱਕ 'ਚ ਬਦਲਦਾ ਰਿਹਾ। ਜਿਵੇਂ ਅੱਜ ਕਹਿੰਦੇ ਨੇ ਸੱਠ ਚਾਲੀ ਦੀ ਰੇਸ਼ੋ ਆ ਜੀ ਦਿਲ 'ਚ, ਕਾਇਮ ਕਿਉਂ ਨਹੀਂ ਰੱਖੀ ਗਈ ਜੀ ਹੁਣ ਤੱਕ? ਜੇ ਜੇ ਹਿੱਲੀ ਆ ਤਾਂ ਕਿਹਦੇ ਵੇਲੇ ਹਿੱਲੀ ਆ? ਚੰਡੀਗੜ੍ਹ 'ਚ ਸੱਠ ਚਾਲੀ ਦੀ ਰੇਸ਼ੋ ਆ ਜੋ ਉੱਥੇ ਮੁਲਾਜ਼ਮ ਲੱਗਣੇ ਨੇ, ਇਹ ਕਿਵੇਂ ਹਿੱਲ ਗਈ ਜੀ, ਕਿਵੇਂ ਬਦਲ ਗਈ ਇਹ ਸਾਰੇ?
ਜੀ,
ਉਦੋਂ ਤੁਸੀਂ ਕਿਉਂ ਨਹੀਂ ਬੋਲੇ? ਫੇਰ ਚੰਡੀਗੜ੍ਹ ਦਾ ਇਹ ਸੀ ਵੀ ਚੀਫ ਕਮਿਸ਼ਨਰ ਕੌਣ ਹੋਊਗਾ ਇੱਥੋਂ ਦਾ, ਰਾਜਪਾਲ ਕੀ ਹੋਊਗਾ, ਉਹ ਅਹੁਦੇਦਾਰ ਬਦਲਤੇ ਸਾਰੇ, ਮੁੱਖ ਸਕੱਤਰ ਲਾਤਾ, ਡੀਜੀਪੀ ਲਾਤਾ, ਅੱਡ ਕੇਡਰ ਉੱਥੋਂ ਦਾ ਖੜਾ ਕਰਤਾ ਸਾਰੇ ਕਾਸੇ ਦਾ। ਜਾਣੀ ਹੌਲੀ ਹੌਲੀ ਉਹ ਲਗਾਤਾਰ ਜਿਹੜੀਆਂ ਚੀਜ਼ਾਂ ਸਾਂਝੀਆਂ ਸੀ ਉਹਨਾਂ ਨੂੰ ਕੇਂਦਰ ਦੇ ਕੰਟਰੋਲ 'ਚ ਕਰੀ ਜਾਂਦੇ ਨੇ ਜਾਂ ਦੂਜੇ ਸੂਬਿਆਂ ਦਾ ਹੱਕ ਜਿਹੜਾ ਉਹ ਵਧਾਈ ਜਾਂਦੇ ਨੇ।
ਜੀ।
ਪਰ ਪੰਜਾਬ ਦੇ ਸਿਆਸਤਦਾਨ ਨੇ ਐਡਾ ਵੱਡਾ ਧੋਖਾ ਕੀਤਾ, ਦਿੱਲੀ ਨੇ ਤਾਂ ਕੀਤਾ ਹੀ ਕੀਤਾ, ਕਿ ਉਹ ਝੂਠ ਬੋਲਦੇ ਰਹੇ ਲੋਕਾਂ ਨੂੰ। ਤੁਸੀਂ ਇਹ ਦੇਖ ਲਓ, ਜਦੋਂ ਲੋੜ ਇਸ ਗੱਲ ਦੀ ਸੀ ਵੀ ਅਸੀਂ ਸਾਡੀ ਪਣ ਬਿਜਲੀ ਲੁੱਟੀ ਜਾ ਰਹੀ ਆ, ਪਾਣੀ ਲੁੱਟਿਆ ਜਾ ਰਿਹਾ, ਉਹਦੇ ਖਾਤਰ ਲੜਾਈਆਂ ਵੀ ਲੜੀਆਂ, ਗੱਲਾਂ ਵੀ ਕੀਤੀਆਂ, ਪਰ ਨਾਲ ਦੀ ਨਾਲ ਥਰਮਲ ਗੱਡ ਲਏ। ਥਰਮਲ ਹੁਣ ਉਹਨਾਂ ਦਾ ਇੱਕ ਆਪਦਾ ਸਿਸਟਮ ਆ ਭਾਰਤੀ ਸਟੇਟ ਦਾ, ਹਰ ਇੱਕ ਨੂੰ ਆਪਦੇ ਜਾਲ ਦੇ ਵਿੱਚ ਬੁਣਨਾ।
ਜੀ। ਜੀ।
ਪਾਣੀ ਲੁੱਟੀ ਜਾਂਦਾ ਤੁਹਾਡਾ ਜੀ, ਬਿਜਲੀ ਲੁੱਟੀ ਜਾਂਦੇ ਨੇ, ਉਹਦੇ ਖਾਤਰ ਤੁਸੀਂ ਥਰਮਲ ਗੱਡ ਤੇ ਤੁਹਾਡੇ ਹਰਿਆਣੇ 'ਚ ਕਿਉਂ ਨਹੀਂ ਗੱਡੇ ਜੀ, ਦੂਜੇ ਸੂਬਿਆਂ 'ਚ ਕਿਉਂ ਨਹੀਂ ਗੱਡੇ? ਮਤਲਬ ਹੁਣ ਅਗਲਾ ਕਹਿੰਦਾ ਫਿਰ ਕੋਲਾ ਕੋਲਾ ਕਿੱਥੋਂ ਲਿਆਓਗੇ ਫਿਰ? ਉਹ ਅਸੀਂ ਸਾਰਾ ਕੁਝ ਮੁੱਲ ਲਿਆਉਂਦੇ ਆ। ਮਤਲਬ ਇਹ ਕਹਿ ਕੇ ਵੀ ਅਸੀਂ ਬੂੰਦ ਨਹੀਂ ਪਾਣੀ ਦੀ ਜਾਣ ਦਿਆਂਗੇ, ਐਸ ਵਾਈ ਐਲ ਬਾਈ ਜੀ ਨਾ ਬਣਨੀ ਆ, ਨਾ ਇਹਦੇ ਰਾਹੀਂ ਚੱਲਣੀ ਆ। ਇਹ ਸ਼ਗੂਫਾ ਖੜਾ ਕੀਤਾ ਤਾਂ ਕਿ ਜਿਹੜੀ ਅਸਲ ਪਾਣੀ ਦੀ ਲੁੱਟ ਆ ਉਹਦੇ ਵੱਲ ਧਿਆਨ ਨਾ ਜਾਵੇ।
ਕੇਂਦਰ ਨੇ ਆਪਣੇ, ਜਿਵੇਂ ਤੁਸੀਂ ਕਿਹਾ ਕਿ ਹੱਕ ਆਪਦੇ ਵਧਾ ਲਏ, ਸੂਬਿਆਂ ਤੋਂ ਹੱਕ ਖੋਹ ਲਏ, ਪਰ ਹੁਣ ਜੇ ਕੋਈ ਕਾਨੂੰਨੀ ਦਿੱਕਤ ਇੱਕ ਅੱਧੀ ਅੜਚਣ ਹੈਗੀ ਤਾਂ ਤੁਹਾਨੂੰ ਲੱਗਦਾ ਉਹ ਛੱਡਣਗੇ?
ਹਾਂ, ਹੂੰ,
ਜਿੰਨਾ ਅਗਰੈਸਿਵਲੀ ਉਹ ਆ ਰਹੇ ਨੇ ਪੰਜਾਬ ਵੱਲ, ਤੇ ਉਹਨਾਂ ਨੇ ਹੱਲ ਕਰ ਜੀ।
ਤੁਸੀਂ ਦੇਖ ਮੁੱਖ ਸਕੱਤਰਾਂ ਦੀ ਮੀਟਿੰਗ ਸੱਦ ਲਈ ਅੱਜ, ਚਾਹੇ ਇਹ ਸਿਆਸੀ ਮਸਲਾ ਬਣ ਗਿਆ, ਸਿਆਸੀ ਧਿਰਾਂ ਆ ਗਈਆਂ, ਮੁੱਖ ਸਕੱਤਰ ਮੁੱਖ ਮੰਤਰੀ ਸਹਿਮਤੀ ਤੋਂ ਬਿਨਾਂ ਤਾਂ ਕੁਝ ਕਰ ਨਹੀਂ ਸਕਣਗੇ, ਪਰ ਉੱਥੇ ਉਹਨਾਂ ਨੂੰ ਡਾਇਰੈਕਸ਼ਨ ਦੇ ਦੇਣਗੇ ਵੀ ਤੁਸੀਂ ਹੇਠਾਂ ਆਪਦਾ ਉਹ ਜਿਹਾ ਰੌਂ ਬਣਾਓ, ਆਹ ਦਿਸ਼ਾ ਨੂੰ ਇਹਨਾਂ ਨੇ ਵਧਣਾ।
ਜੀ। ਹੂੰ।
ਫਿਰ ਅਫਸਰਸ਼ਾਹੀ ਸਲਾਹਕਾਰ ਉਹੀ ਜਿਹੇ ਬਣ ਜਾਂਦੇ ਨੇ ਜਿਹੜੇ ਕਹਿੰਦੇ ਨੇ ਮੈਂ ਸਾਰਾ ਕੁਝ ਜਾਣਦਾ।
ਜੀ। ਹੂੰ।
ਮੈਂ ਜੇ ਜਾਣਦਾ ਹੁੰਦਾ ਫਿਰ ਐਡਾ ਸਿਆਪੇ ਕਿਉਂ ਪੈਂਦੇ?
ਚੈਲੰਜ ਵੀ ਹੋਏ ਨੇ ਇਹ।
ਜੀ।
ਕੈਪਟਨ ਅਮਰਿੰਦਰ ਨੇ ਦੋ ਹਜ਼ਾਰ ਚਾਰ ਚ ਸਾਰੇ ਪਾਣੀਆਂ ਦੇ ਸਮਝੌਤੇ ਰੱਦ ਕਰ ਦਿੱਤੇ। ਉਹਨੇ ਇੱਕ ਗੱਲ ਸਾਬਤ ਕਰਤੀ ਕਿ ਪੰਜਾਬ ਦੇ ਪਾਣੀਆਂ ਦਾ ਮਾਲਕ ਪੰਜਾਬ ਆ।
ਹੂੰ।
ਧਾਰਾ ਪੰਜ ਦੇ ਵਿੱਚ ਇਹ ਵੀ ਕਹਿਤਾ ਵੀ ਪਰ ਜਿਹੜਾ ਦੂਜੇ ਸੂਬਿਆਂ ਨੂੰ ਪਾਣੀ ਜਾਂਦਾ ਉਹ ਅਸੀਂ ਰੋਕਾਂਗੇ ਨਹੀਂ। ਰੋਕਾਂਗੇ ਦਾ ਮਤਲਬ ਨਹੀਂ ਉਹ ਸਦਾ ਨਹੀਂ ਰਹੂ।
ਜੀ।
ਜੇ ਅੱਜ ਕਹਿੰਦੀਆਂ ਲੈਣ ਦਿੱਤਾ ਜਾਊ, ਕੱਲ੍ਹ ਨੂੰ ਅਸੀਂ ਇਹ ਵੀ ਕਹਿ ਸਕਦੇ ਹਾਂ ਅਸੀਂ ਨਹੀਂ ਲੈਣ ਦੇਵਾਂਗੇ।
ਹੂੰ।
ਬਾਦਲ ਸਾਹਿਬ ਦੀ ਜਦੋਂ ਸਰਕਾਰ ਆਈ, ਅਨੰਦਪੁਰ ਸਾਹਿਬ ਸਹੁੰ ਖਾਧੀ ਉੱਥੇ ਕਾਨਫਰੰਸ ਦੇ ਵਿੱਚ, ਪਹਿਲੀ ਮੀਟਿੰਗ ਦੇ ਵਿੱਚ ਧਾਰਾ ਪੰਜ ਰੱਦ ਕੀਤੀ ਜਾਊ, ਛੇੜੀ ਨਹੀਂ। ਪੰਦਰਾਂ ਸਾਲ ਸਰਕਾਰ ਰਹਿ ਗਈ, ਮਤਲਬ ਦਸ ਸਾਲ ਰਹਿ ਗਈ, ਉਸ ਤੋਂ ਬਾਅਦ ਤੁਸੀਂ ਐਂ ਆਪਾਂ ਕਹਿ ਦਈਏ ਉਹਦੇ ਵੱਲ ਮੂੰਹ ਨਹੀਂ ਕੀਤਾ। ਫਿਰ ਵਿਧਾਨ ਸਭਾ 'ਚ ਫਿਰ ਬੈਂਸ ਭਰਾ ਇਹ ਮਸਲਾ ਲੈ ਕੇ ਆਏ, ਦੋਏ ਸੀ ਨਾ ਜੀ ਉਹ ਮਤਲਬ ਬਾਦਲ ਸਾਹਿਬ ਵੇਲੇ ਵੀ ਸਰਬਸੰਮਤੀ ਨਾਲ, ਸਮੇਤ ਕਾਂਗਰਸ ਸਮੇਤ ਭਾਜਪਾ, ਜੋ ਵੀ ਸਾਰੀਆਂ ਧਿਰਾਂ ਸੀ, ਬਾਦਲ ਸਾਹਿਬ ਵੇਲੇ ਮਤਾ ਪਾਸ ਕੀਤਾ ਗਿਆ, ਪੰਜਾਬ ਦੇ ਪਾਣੀਆਂ ਦਾ ਮਾਲਕ ਪੰਜਾਬ ਆ।
ਜੀ।
ਪੰਜਾਬ ਵਿਧਾਨ ਸਭਾ ਪੰਜਾਬ ਸਰਕਾਰ ਨੂੰ ਹਦਾਇਤ ਕਰਦੀ ਹੈ ਕਿ ਰਾਜਾਂ ਨੂੰ ਜਿਹੜਾ ਪਾਣੀ ਜਾ ਰਿਹਾ ਉਹਨਾਂ ਤੋਂ ਕੀਮਤ ਵਸੂਲਣ ਲਈ ਲੋੜੀਂਦੀਆਂ ਕਾਰਵਾਈਆਂ ਕਰੇ। ਕਿਸੇ ਨੇ ਡੱਕਾ ਨਹੀਂ ਤੋੜਿਆ ਉੱਤੇ ਅੱਜ ਤੱਕ ਕਿਸੇ ਨੇ ਡੱਕਾ ਨਹੀਂ ਤੋੜਿਆ।
ਅੱਜ ਤੱਕ। ਸਰ, ਬਿਆਨ ਆਉਂਦੇ ਆ।
ਨਹੀਂ, ਅੱਜ ਤੇ ਯਾਰ ਵੱਡੀ ਗੱਲ ਆ ਵਿਧਾਨ ਸਭਾ, ਪਰ ਉਹਦੇ ਅਨੁਸਾਰ ਗਾਹਾਂ ਕਾਰਵਾਈ ਨਹੀਂ ਨਾ ਕਰਦੇ। ਤੁਸੀਂ ਰਾਜਾਂ ਨੂੰ ਚਿੱਠੀਆਂ ਲਿਖੋ ਉਹ ਕਹਿਣਗੇ ਨਾ ਵੀ ਅਸੀਂ ਕਿਉਂ ਪੈਸੇ ਦਈਏ, ਫਿਰ ਅਸੀਂ ਰਿਪੇਰੀਅਨ ਲਾ ਲਿਆਵਾਂਗੇ, ਮਾਲਕ ਅਸੀਂ ਹਾਂ।
ਜੀ। ਹੂੰ। ਜੀ।
ਉਸ ਹਿਸਾਬ ਨਾਲ ਮਸਲਾ ਉੱਠੂਗਾ। ਚਲੋ ਕੋਰਟ 'ਚ ਜਾਂਦਾ, ਨਵੇਂ ਰੂਪ 'ਚ ਕੀ ਹੁੰਦਾ, ਉਹ ਅਗਲੀਆਂ ਗੱਲਾਂ ਨੇ।
ਜੀ।
ਵੀ ਤੁਸੀਂ ਇੱਕ ਅਸੂਲੀ ਪੋਜੀਸ਼ਨ ਤਾਂ ਬੁਲੰਦ ਕਰੋ ਨਾ ਜੀ, ਉਹਦੇ ਬਾਰੇ ਚੁੱਪ ਕਰ ਗਏ ਮੁੜ ਕੇ। ਫੇਰ ਕੀ ਹੋਇਆ, ਐਸ ਵਾਈ ਐਲ ਦੀ ਗੱਲ ਆ। ਐਸ ਵਾਈ ਐਲ ਦਾ ਉਦਘਾਟਨ ਕਰਨ ਲਈ ਕੇਰਾ ਦੇਵੀ ਲਾਲ ਨੇ ਬਾਦਲ ਸਾਹਿਬ ਨੂੰ ਵੀ ਮਨਾ ਲਿਆ ਸੀ। ਟੌਹੜਾ ਸਾਹਿਬ ਉਦੋਂ ਲੋਕ ਸਭਾ ਮੈਂਬਰ ਹੁੰਦੇ ਸੀ, ਮੇਰਾ ਖਿਆਲ ਆ ਸਤੱਤਰ ਤੋਂ ਬਾਅਦ।
ਜੀ। ਜੀ।
ਤੇ ਉਹ ਕਿਤੇ ਦੇਵੀ ਲਾਲ ਲੋਕ ਸਭਾ ਦੀ ਅਨੈਕਸੀ 'ਚ ਮਿਲਿਆ ਟੌਹੜਾ ਸਾਹਿਬ ਨੂੰ। ਟੌਹੜਾ ਸਾਹਿਬ ਨੂੰ ਸਾਰੇ ਵਧੀਆ ਮਿਲਦੇ ਸੀ, ਚਾਹੇ ਜਿਨ੍ਹਾਂ ਨੂੰ ਆਲੋਚਨਾ ਕਰਦੇ ਹੁੰਦੇ ਸੀ ਉਹ ਵੀ ਸਤਿਕਾਰ ਕਰਦੇ ਸੀ। ਵਾਜਪਾਈ ਨਾਲ ਵੀ ਉਹਨਾਂ ਦੀ ਬਹੁਤ ਪਰਸਨਲ ਇਕੁਏਸ਼ਨ ਹੈਗੀ ਸੀ। ਦੇਵੀ ਲਾਲ ਕਹਿੰਦਾ ਜੀ ਅਸੀਂ ਬਾਦਲ ਸਾਹਿਬ ਨੂੰ ਅਸੀਂ ਸਹਿਮਤ ਹੋ ਗਏ, ਇਹ ਮਤਲਬ ਐਸ ਵਾਈ ਐਲ ਦਾ ਉਦਘਾਟਨ ਹੈ ਜਿਹੜਾ ਉਹ ਅਸੀਂ ਕਰਨਾ ਤੇ ਤੁਸੀਂ ਵੀ ਨਾਲ ਆਇਓ ਜ਼ਰੂਰ। ਟੌਹੜਾ ਸਾਹਿਬ ਕਹਿੰਦੇ ਮੈਂ ਹੱਕਾ ਬੱਕਾ ਰਹਿ ਗਿਆ ਵੀ ਇਹ ਕੀ ਹੋ ਗਿਆ, ਲੜਾਈ ਤਾਂ ਸਾਡੀ ਕੀ ਆ, ਇਹ ਕੀ ਬਣ ਰਹੀ ਆ। ਉਦੋਂ ਟੌਹੜਾ ਸਾਹਿਬ ਦਾ ਤਪ ਤੇਜ ਕਾਫੀ ਸੀ। ਉਦੋਂ ਆਏ ਨਹੀਂ ਸੀ ਵੀ ਸਾਰਾ ਕੁਝ ਬਾਦਲਾਂ ਦੇ ਹੱਥ 'ਚ ਆ। ਉਦੋਂ ਅਕਾਲ ਤਖਤ ਦਾ ਵੀ ਆਪਦੀ ਸ਼ਕਤੀ ਸੀ, ਸ਼੍ਰੋਮਣੀ ਕਮੇਟੀ ਦੇ ਉਹ ਆਪ ਪ੍ਰਧਾਨ ਸੀ। ਚਲੋ ਅਕਾਲੀ ਦਲ ਦਾ ਪ੍ਰਧਾਨ ਮੁੱਖ ਮੰਤਰੀ, ਇੰਨੀਆਂ ਜਿਹੀਆਂ ਗੱਲਾਂ ਹੁੰਦੀਆਂ ਸੀ ਉਦੋਂ। ਅਕਾਲੀ ਦਲ ਦਾ ਪ੍ਰਧਾਨ ਸ਼ਾਇਦ ਤਲਵੰਡੀ ਸਾਹਿਬ ਹੁੰਦੇ ਸੀ, ਮੁੱਖ ਮੰਤਰੀ ਬਾਦਲ ਹੀ ਹੁੰਦਾ ਸੀ। ਇਹ ਤਾਂ ਇਹਨੇ ਮੁੜ ਕੇ ਆ ਕੇ ਸਾਰਾ ਕੁਝ ਆਪਦੀ ਜੇਬ 'ਚ ਪਾਇਆ ਨਾ।
ਹੂੰ।
ਉਹਨਾਂ ਨੇ ਆ ਕੇ ਖੰਡਾ ਖੜਕਾਤਾ ਤੇ ਮਕਰਾਤ ਵੀ ਨਹੀਂ, ਉਦਘਾਟਨ ਹੋਇਆ ਨਹੀਂ। ਦੇਵੀ ਲਾਲ ਨੇ ਹਰਿਆਣਾ ਵਿਧਾਨ ਸਭਾ 'ਚ ਇਹ ਕਿਹਾ ਵੀ ਦੇਖੋ ਮੈਂ ਮਸਲਾ ਹੱਲ ਕਰਾ ਲਿਆ, ਮੇਰੇ ਆਪਦੇ ਸਬੰਧਾਂ ਕਰਕੇ ਐਸ ਵਾਈ ਐਲ ਦਾ ਉਦਘਾਟਨ ਹੋ ਰਿਹਾ। ਰਿਕਾਰਡ ਦੇ ਵਿੱਚ ਆਇਆ ਹੋਇਆ ਇਹ ਇਹ ਸਾਰਾ ਕੁਝ। ਫਿਰ ਟੌਹੜਾ ਸਾਹਿਬ ਨੇ ਕਿਹਾ ਵੀ ਰਿਟ ਪਾਓ ਆਪਾਂ, ਸੁਪਰੀਮ ਕੋਰਟ ਤੇ ਰਿਟ ਪਵਾਈ।
ਚਲੋ ਗੱਲਾਂ ਰੁਕ ਗਈਆਂ ਕੇਰਾਂ। ਗੱਲਾਂ ਜਦੋਂ ਰੁਕ ਗਈਆਂ, ਦਰਬਾਰਾ ਸਿੰਘ ਵੇਲੇ ਇੰਦਰਾ ਗਾਂਧੀ ਨੇ ਵੀ ਮੁੱਖ ਮੰਤਰੀ ਰਹਿਣਾ ਜਾਂ ਰਿਟ ਵਾਪਸ ਕਰ, ਆਪੇ ਇੱਕ ਤਰਫਾ ਪਾਣੀਆਂ ਦਾ ਸਮਝੌਤਾ ਐਲਾਨਤਾ ਤੇ ਦਰਬਾਰਾ ਸਿੰਘ ਤੋਂ ਸਾਈਨ ਕਰਾ ਲਏ, ਰਿਟ ਵਾਪਸ ਕਰਾ ਲਈ। ਹੁਣ ਉਹ ਕਹੀ ਜਾਂਦੇ ਨੇ ਵੀ ਜਦੋਂ ਤੁਸੀਂ ਵਾਪਸ ਕਰਾਈ ਸੀ, ਹੁਣ ਤੁਸੀਂ ਉਸੇ ਗੱਲ ਨੂੰ ਦੁਬਾਰਾ ਚੈਲੰਜ ਨਹੀਂ ਕਰ ਸਕਦੇ। ਇਹ ਕਾਨੂੰਨੀ ਪੱਖ ਹੈ ਤੇ ਬਹਿਸਾਂ ਚੱਲਦੀਆਂ ਰਹਿੰਦੀਆਂ ਨੇ।
ਜੀ।
ਜਦੋਂ ਪੰਜਾਬ ਪੰਜਾਬੀ ਸੂਬਾ ਬਣਾਇਆ, ਉਦੋਂ ਅਸਲ 'ਚ ਪੰਜਾਬੀ ਸੂਬਾ ਨਹੀਂ ਬਣਾਇਆ। ਜਿਹੜੇ ਨਿਯਮਾਂ ਤੇ ਦੂਜੇ ਸੂਬੇ ਬਣਾਏ, ਇਹਨਾਂ ਨੇ ਪੰਜਾਬ ਵੰਡੇ। ਅਸਲ ਦੇ ਵਿੱਚ ਵੰਡਣ ਦੇ ਵਿੱਚੋਂ ਕੀ ਹੋਏ? ਦੂਜੇ ਸੂਬਿਆਂ ਦੀ ਰਾਜਧਾਨੀ ਉਹਨਾਂ ਦਾ ਹੱਕ ਸੀ, ਉਹਨਾਂ ਦੇ ਕੁਦਰਤੀ ਸਾਧਨ ਉਹਨਾਂ ਦਾ ਹੱਕ ਸੀ, ਉਹਨਾਂ ਦੇ ਪਾਣੀਆਂ ਤੇ ਰਿਪੇਰੀਅਨ ਕਾਨੂੰਨ ਲਾਗੂ ਹੋ ਕੇ ਉਹਨਾਂ ਦਾ ਹੱਕ ਸੀ, ਉਹਨਾਂ ਦੇ ਬੋਲੀ ਵਾਲੇ ਇਲਾਕੇ ਜਿਵੇਂ ਪਿੰਡ ਨੂੰ ਇਕਾਈ ਮੰਨ ਕੇ ਕੀਤਾ ਗਿਆ ਸੀ ਜਾਂ ਸ਼ਾਇਦ ਤਹਿਸੀਲ ਨੂੰ ਕੀਤਾ ਗਿਆ ਹੋਵੇ, ਮੈਂ ਪੂਰੀ ਤਰ੍ਹਾਂ ਕਲੀਅਰ ਨਹੀਂ, ਉਹ ਲਗਭਗ ਠੀਕ ਬਣੇ, ਉਹ ਤੋਂ ਬਾਅਦ ਦੇ ਵਿੱਚ ਵੀ ਬਣੇ। ਪੰਜਾਬ ਨੂੰ ਇਹ ਜਾਮਣ ਨੂੰ ਰੋਗ ਲਾਤਾ ਵੀ ਇਹਦੇ ਕੁਦਰਤੀ ਸਾਧਨ ਸੀ ਜਿਹੜੇ, ਉਹ ਵੀ ਸਾਂਝੇ ਕਰ ਲਏ। ਜਿਹੜੀ ਦਸ ਸਾਲਾਂ ਲਈ ਜਾਂ ਪੰਜ ਸਾਲਾਂ ਲਈ ਰਾਜਧਾਨੀ ਸੀ ਉਹਨਾਂ ਚ ਹਰਿਆਣਾ ਨੇ ਬਣਾਉਣੀ ਸੀ, ਉਹ ਵੀ ਸਾਂਝੀ ਕਰ ਲਈ। ਪੰਜਾਬ ਯੂਨੀਵਰਸਿਟੀ ਵੀ ਸਾਂਝੀ ਹੋ ਗਈ, ਸ਼੍ਰੋਮਣੀ ਕਮੇਟੀ ਵੀ ਇੱਕ ਹਿਸਾਬ ਨਾਲ ਸਾਂਝੀ ਹੋ ਗਈ ਉਹਨਾਂ ਵੇਲਿਆਂ ਦੀ ਜੇ ਆਪਾਂ ਗੱਲ ਕਰੀਏ। ਹੁਣ ਇਹ ਸਾਰੇ ਕਾਸੇ ਨੂੰ ਲਗਾਤਾਰ ਕੇਂਦਰ ਆ ਜਿਹੜਾ ਆਪਦੇ ਹੱਕ 'ਚ ਬਦਲਦਾ ਰਿਹਾ। ਜਿਵੇਂ ਅੱਜ ਕਹਿੰਦੇ ਨੇ ਸੱਠ ਚਾਲੀ ਦੀ ਰੇਸ਼ੋ ਆ ਜੀ ਦਿਲ 'ਚ, ਕਾਇਮ ਕਿਉਂ ਨਹੀਂ ਰੱਖੀ ਗਈ ਜੀ ਹੁਣ ਤੱਕ? ਜੇ ਜੇ ਹਿੱਲੀ ਆ ਤਾਂ ਕਿਹਦੇ ਵੇਲੇ ਹਿੱਲੀ ਆ? ਚੰਡੀਗੜ੍ਹ 'ਚ ਸੱਠ ਚਾਲੀ ਦੀ ਰੇਸ਼ੋ ਆ ਜੋ ਉੱਥੇ ਮੁਲਾਜ਼ਮ ਲੱਗਣੇ ਨੇ, ਇਹ ਕਿਵੇਂ ਹਿੱਲ ਗਈ ਜੀ, ਕਿਵੇਂ ਬਦਲ ਗਈ ਇਹ ਸਾਰੇ?
ਜੀ,
ਉਦੋਂ ਤੁਸੀਂ ਕਿਉਂ ਨਹੀਂ ਬੋਲੇ? ਫੇਰ ਚੰਡੀਗੜ੍ਹ ਦਾ ਇਹ ਸੀ ਵੀ ਚੀਫ ਕਮਿਸ਼ਨਰ ਕੌਣ ਹੋਊਗਾ ਇੱਥੋਂ ਦਾ, ਰਾਜਪਾਲ ਕੀ ਹੋਊਗਾ, ਉਹ ਅਹੁਦੇਦਾਰ ਬਦਲਤੇ ਸਾਰੇ, ਮੁੱਖ ਸਕੱਤਰ ਲਾਤਾ, ਡੀਜੀਪੀ ਲਾਤਾ, ਅੱਡ ਕੇਡਰ ਉੱਥੋਂ ਦਾ ਖੜਾ ਕਰਤਾ ਸਾਰੇ ਕਾਸੇ ਦਾ। ਜਾਣੀ ਹੌਲੀ ਹੌਲੀ ਉਹ ਲਗਾਤਾਰ ਜਿਹੜੀਆਂ ਚੀਜ਼ਾਂ ਸਾਂਝੀਆਂ ਸੀ ਉਹਨਾਂ ਨੂੰ ਕੇਂਦਰ ਦੇ ਕੰਟਰੋਲ 'ਚ ਕਰੀ ਜਾਂਦੇ ਨੇ ਜਾਂ ਦੂਜੇ ਸੂਬਿਆਂ ਦਾ ਹੱਕ ਜਿਹੜਾ ਉਹ ਵਧਾਈ ਜਾਂਦੇ ਨੇ।
ਜੀ।
ਪਰ ਪੰਜਾਬ ਦੇ ਸਿਆਸਤਦਾਨ ਨੇ ਐਡਾ ਵੱਡਾ ਧੋਖਾ ਕੀਤਾ, ਦਿੱਲੀ ਨੇ ਤਾਂ ਕੀਤਾ ਹੀ ਕੀਤਾ, ਕਿ ਉਹ ਝੂਠ ਬੋਲਦੇ ਰਹੇ ਲੋਕਾਂ ਨੂੰ। ਤੁਸੀਂ ਇਹ ਦੇਖ ਲਓ, ਜਦੋਂ ਲੋੜ ਇਸ ਗੱਲ ਦੀ ਸੀ ਵੀ ਅਸੀਂ ਸਾਡੀ ਪਣ ਬਿਜਲੀ ਲੁੱਟੀ ਜਾ ਰਹੀ ਆ, ਪਾਣੀ ਲੁੱਟਿਆ ਜਾ ਰਿਹਾ, ਉਹਦੇ ਖਾਤਰ ਲੜਾਈਆਂ ਵੀ ਲੜੀਆਂ, ਗੱਲਾਂ ਵੀ ਕੀਤੀਆਂ, ਪਰ ਨਾਲ ਦੀ ਨਾਲ ਥਰਮਲ ਗੱਡ ਲਏ। ਥਰਮਲ ਹੁਣ ਉਹਨਾਂ ਦਾ ਇੱਕ ਆਪਦਾ ਸਿਸਟਮ ਆ ਭਾਰਤੀ ਸਟੇਟ ਦਾ, ਹਰ ਇੱਕ ਨੂੰ ਆਪਦੇ ਜਾਲ ਦੇ ਵਿੱਚ ਬੁਣਨਾ।
ਜੀ। ਜੀ।
ਪਾਣੀ ਲੁੱਟੀ ਜਾਂਦਾ ਤੁਹਾਡਾ ਜੀ, ਬਿਜਲੀ ਲੁੱਟੀ ਜਾਂਦੇ ਨੇ, ਉਹਦੇ ਖਾਤਰ ਤੁਸੀਂ ਥਰਮਲ ਗੱਡ ਤੇ ਤੁਹਾਡੇ ਹਰਿਆਣੇ 'ਚ ਕਿਉਂ ਨਹੀਂ ਗੱਡੇ ਜੀ, ਦੂਜੇ ਸੂਬਿਆਂ 'ਚ ਕਿਉਂ ਨਹੀਂ ਗੱਡੇ? ਮਤਲਬ ਹੁਣ ਅਗਲਾ ਕਹਿੰਦਾ ਫਿਰ ਕੋਲਾ ਕੋਲਾ ਕਿੱਥੋਂ ਲਿਆਓਗੇ ਫਿਰ? ਉਹ ਅਸੀਂ ਸਾਰਾ ਕੁਝ ਮੁੱਲ ਲਿਆਉਂਦੇ ਆ। ਮਤਲਬ ਇਹ ਕਹਿ ਕੇ ਵੀ ਅਸੀਂ ਬੂੰਦ ਨਹੀਂ ਪਾਣੀ ਦੀ ਜਾਣ ਦਿਆਂਗੇ। ਐਸ ਵਾਈ ਐਲ ਬਾਈ ਜੀ ਨਾ ਬਣਨੀ ਆ, ਨਾ ਇਹਦੇ ਰਾਹੀਂ ਚੱਲਣੀ ਆ। ਇਹ ਸ਼ਗੂਫਾ ਖੜਾ ਕੀਤਾ ਤਾਂ ਕਿ ਜਿਹੜੀ ਅਸਲ ਪਾਣੀ ਦੀ ਲੁੱਟ ਆ ਉਹਦੇ ਵੱਲ ਧਿਆਨ ਨਾ ਜਾਵੇ।